ਚੋਗਾ ਪਿੰਦਿਆਂ ਨੂੰ ਪਾਣਾ ਸ਼ੁਰੂ ਕਰਦੇ, ਕਿੱਥੇ ਮਿਲेंगे ਹੰਸ ਹਮਾ ਬੰਦੇ। ਨਮੋ ਨਾਰਾਇਣ ਜੀ। ਸ੍ਰੀ ਮੱਧ ਭਾਗਵਤ ਕਥਾ ਆਪਾਂ ਨੇ ਆਰੰਭ ਕੀਤੀ ਹੋਈ ਹੈ। ਅੱਜ ਉਹਦਾ ਆਪਾਂ 10ਵਾਂ ਅਧਿਆਏ ਸਰਵਣ ਕਰਾਂਗੇ। ਜਦੋਂ ਭੀਸ਼ਮ ਨੇ ਦ੍ਰੋਪਦੀ ਅਤੇ ਪਾਂਡਵਾਂ ਨੂੰ ਸਮਝਾਇਆ, ਸਮਝਾਉਣ ਤੋਂ ਉਪਰੰਤ ਸ੍ਰੀ ਕ੍ਰਿਸ਼ਨ ਸਾਂਵਲੀ ਸੂਰਤ ਭਗਵਾਨ ਮਨ ਮੋਹਨ ਮੋਹਰ ਕ੍ਰਿਸ਼ਨ ਭਗਵਾਨ ਤਰਫ ਆਪਦਾ ਮੁਖ ਕਰਕੇ ਬੈਠ ਗਏ ਤੇ ਉਹਦੇ ਵਿੱਚ ਝਾਕਦੇ ਹੋਏ ਆਪਣੇ ਭਗਤੀ ਪ੍ਰੇਮ ਦਾ ਮਨ ਉਹਨਾਂ ਦਾ ਛਲਕਾਇਆ, ਤਾਂ ਉਹ ਕਹਿਣ ਲੱਗੇ, ਹੇ ਭਗਵਾਨ ਕ੍ਰਿਸ਼ਨ, ਜਦੋਂ ਜਦੋਂ ਤੈਂ ਇਸ ਦੁਨੀਆ ਤੇ ਇਸ ਧਰਤੀ ਤੇ ਅਵਤਾਰ ਧਾਰਿਆ ਤਾਂ ਮਾਨਵ ਦੀ ਕਲਿਆਣ ਵਾਸਤੇ ਅਵਤਾਰ ਧਾਰਿਆ ਹੈ। ਆਪ ਦੇ ਵਾਸਤੇ ਤੁਸੀਂ ਲੋਕ ਹਿੱਤ ਵਾਸਤੇ ਜੋ ਵੀ ਇੱਥੇ ਆ ਕੇ ਕਾਰ ਵਿਵਹਾਰ ਕੀਤੇ ਹਨ, ਲੋਕ ਭਲਾਈ ਵਾਸਤੇ ਕਾਰ ਕੀਤੇ ਹਨ ਤੇ ਨਾ ਨਿੱਜੀ ਸਵਾਰਥ ਨੂੰ ਤੁਸੀਂ ਦੂਰ ਰੱਖ ਕੇ ਲੋਕਾਂ ਦੇ ਹਿੱਤੇ ਵਾਸਤੇ ਇਸ ਪ੍ਰਿਥਵੀ ਤੇ ਤੁਸੀਂ ਆਪਣਾ ਜਨਮ ਤੇ ਸਮੇਂ-ਸਮੇਂ ਤੇ ਲੈਂਦੇ ਹੋ। ਹੇ ਕ੍ਰਿਸ਼ਨ ਜੀ, ਪ੍ਰਲੈ ਤੋਂ ਪਹਿਲਾਂ ਕੁਛ ਨਹੀਂ ਸੀਗਾ, ਸਿਰਫ ਤੁਸੀਂ ਸੀਗੇ। ਸ੍ਰਿਸ਼ਟੀ ਦੇ ਖਾਤਮੇ ਤੋਂ ਬਾਅਦ ਵੀ ਸਿਰਫ ਤੁਸੀਂ ਹੀ ਰਹੋਗੇ। ਪਾਰ ਬ੍ਰਹਮਾ ਪਰਮੇਸ਼ਵਰ ਤੁਸੀਂ ਹੀ ਹੋ, ਤੁਸੀਂ ਜਗਤ ਨੂੰ ਪਾਲਣ ਕਰਨ ਵਾਲੇ ਹੋ, ਤੁਸੀਂ ਭਗਤਾਂ ਦੀ ਰੱਖਿਆ ਕਰਦੇ ਹੋ। ਹੇ ਕ੍ਰਿਸ਼ਨ ਜੀ, ਇਹ ਭਗਵਾਨ, ਯੁੱਧ ਦੇ ਵਿੱਚ ਤੁਸੀਂ ਪ੍ਰਣ ਲਿਆ ਕਿ ਮੈਂ ਅਸਤਰ ਨਹੀਂ ਚੱਕਾਂਗਾ, ਸਿਰਫ ਰਥ ਦਾ ਸਾਰਥੀ ਬਣ ਕੇ ਅਰਜਨ ਭਗਵਾਨ ਦੀ ਰੱਖਿਆ ਕਰਾਂਗਾ। ਤੁਸੀਂ ਸਮੇਂ-ਸਮੇਂ ਤੇ ਅਰਜਨ ਭਗਵਾਨ ਦੀ, ਅਰਜਨ ਦੀ, ਭਗਵਾਨ ਕ੍ਰਿਸ਼ਨ ਜੀ, ਅਰਜਨ ਦੀ ਤੁਸੀਂ ਰੱਖਿਆ ਕਰਦੇ ਰਹੇ। ਜਦੋਂ ਵਿਰੋਧੀਆਂ ਦੇ ਤੀਰ ਅਰਜਨ ਕਨੀ ਕਾਲ ਰੂਪ ਆਉਂਦੇ ਤਾਂ ਤੁਸੀਂ ਕਾਲ ਰੂਪ ਬਣ ਕੇ ਅੱਗੇ ਖੜ ਜਾਂਦੇ, ਤਾਂ ਉਹਨਾਂ ਦੇ ਉਹ ਤੀਰ ਅਰਜਨ ਦਾ ਕੁਛ ਨਹੀਂ ਵਿਗਾੜ ਸਕਦੇ ਸੀਗੇ, ਕਿਉਂਕਿ ਤੁਸੀਂ ਆਪ ਰੱਖਿਆ ਕਰ ਰਹੇ ਸੀਗੇ। ਭਗਤਾਂ ਦੀ ਰੱਖਿਆ ਤੁਸੀਂ ਆਪ ਕਰਦੇ ਰਹੇ ਹੋ, ਕਰਦੇ ਰਹੇ ਹੋ। ਤੁਸੀਂ ਪ੍ਰਣ ਲਿਆ ਵੀ ਮੈਂ ਅਸਤਰ ਨਹੀਂ ਚੱਕਾਂਗਾ ਤੇ ਤੁਸੀਂ ਉਹੀ ਕਰਦੇ ਰਹੇ। ਤੁਹਾਡੇ ਜਦੋਂ ਤੁਸੀਂ ਜੰਗ ਦੇ ਮਹਾ ਮੈਦਾਨ ਦੇ ਵਿੱਚ ਭਗਵਾਨ, ਹੇ ਭਗਵਾਨ ਜੀ, ਤੁਸੀਂ ਅਰਜਨ ਦੀ ਰੱਖਿਆ ਦੇ ਵਾਸਤੇ ਇੱਕ ਹੱਥ ਦੇ ਵਿੱਚ ਕੋੜਾ ਲੈ ਕੇ, ਇੱਕ ਹੱਥ ਦੇ ਵਿੱਚ ਲਗਾਮਾਂ ਲੈ ਕੇ ਘੋੜਿਆਂ ਨੂੰ ਹੱਕਦੇ ਸੀਗੇ। ਤੁਹਾਡੇ ਚਿਹਰੇ ਤੇ ਜੋ ਪਸੀਨਾ ਆਉਂਦਾ ਸੀਗਾ, ਉਹ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਿਵੇਂ ਫੁੱਲਾਂ ਤੇ ਓਸ ਹੋਵੇ। ਤੁਹਾਡੇ ਘੁੰਗਰੂਲੇ ਵਾਲ ਸਿਰ ਤੇ ਤੇ ਮੁੱਖ ਤੁਹਾਡਾ ਚੰਦਰਮਾ ਦੀ ਤਰ੍ਹਾਂ ਇੱਕ ਤਰ੍ਹਾਂ ਇਸ ਤਰ੍ਹਾਂ ਚਮਕਦਾ ਸੀ ਜਿਵੇਂ ਇੱਕ ਚੰਨ ਚਾਨਣੀ ਰਾਤ ਦੇ ਵਿੱਚ ਇੱਕ ਚੰਦਰਮਾ ਚਮਕਦਾ ਹੋਵੇ। ਜਦੋਂ ਤੁਸੀਂ ਪ੍ਰਣ ਲਿਆ ਤਾਂ ਮੈਂ ਵੀ ਪ੍ਰਣ ਲਿਆ ਵੀ ਤੁਹਾਨੂੰ ਮੈਂ ਅਸਤਰ ਚੁਕਾ ਕੇ ਹੀ ਹਟਾਂਗਾ। ਜਦੋਂ ਮੈਂ ਬਾਣ ਮਾਰ ਕੇ ਅਰਜਨ ਦਾ ਰੱਥ ਤੋੜਤਾ ਤਾਂ ਤੁਸੀਂ ਅਰਜਨ ਦਾ ਧਵਜ ਡੇਗਤਾ, ਤਾਂ ਤੁਸੀਂ ਹੇਠਾਂ ਉਤਰ ਕੇ ਟੁੱਟੇ ਹੋਏ ਰੱਥ ਦਾ ਪਹੀਆ ਲੈ ਕੇ ਮੇਰੇ ਤਰਫ ਭੱਜੇ। ਤਾਂ ਭੱਜਦੇ ਹੋਏ ਤੁਹਾਡੇ ਪਤੰਬਰ, ਉਹ ਵੀ ਤੁਸੀਂ ਆਪਣੀ ਇੱਕ ਲੀਲਾ ਦੇ ਮੁਤਾਬਕ ਆਪਣਾ ਪਤੰਬਰ ਧਰਤੀ ਤੇ ਗੇਰਿਆ ਕਿ ਪ੍ਰਿਥਵੀ ਕਦੇ ਡੋਲ ਨਾ ਜਾਵੇ, ਵੀ ਕ੍ਰਿਸ਼ਨ ਭਗਵਾਨ ਨੇ ਇਹ ਅਵਤਾਰ ਧਾਰਿਆ, ਜਿਸ ਮਨੋਰਥ ਵਿੱਚ ਕਦੇ ਉਹ ਮਨੋਰਥ ਨੂੰ ਭੁੱਲ ਕੇ ਆਪ ਦਾ ਪ੍ਰਣ ਨਾ ਤੋੜ ਦੇਣਾ। ਤੁਸੀਂ ਪ੍ਰਿਥਵੀ ਨੂੰ ਧੈਰਯ ਦਿੱਤਾ ਵੀ ਤੂੰ ਚਿੰਤਾ ਨਾ ਕਰ, ਮੈਂ ਆਪਣੇ ਭਗਤ ਦਾ ਮਾਣ ਵਾਸਤੇ ਉਹਨਾਂ ਨੇ ਪ੍ਰਣ, ਕਿਉਂਕਿ ਪ੍ਰਣ ਮੈਂ ਵੀ ਲਿਆ ਤੇ ਪ੍ਰਣ ਭੀਸ਼ਮ ਪਿਤਾ ਨੇ ਵੀ ਲਿਆ ਹੈ। ਮੈਂ ਉਹਦਾ ਮਾਣ ਰੱਖਣ ਵਾਸਤੇ, ਸਿਰਫ ਤੁਸੀਂ ਮੇਰਾ ਮਾਣ ਰੱਖਣ ਵਾਸਤੇ ਇੱਕ ਅਸਤਰ ਚੱਕ ਕੇ ਮੇਰੇ ਤਰਫ ਆਏ। ਤੁਸੀਂ ਇੱਕ ਵਿਰਾਟ ਰੂਪ ਲੈ ਕੇ ਮੈਨੂੰ ਦਰਸ਼ਨ ਦਿੱਤਾ। ਤੁਸੀਂ ਆਪਣੀ ਮਾਇਆ ਨਾਲ ਕਈ ਤਰ੍ਹਾਂ ਦੇ ਰੂਪ ਧਾਰਦੇ ਸਨ, ਪਰ ਮੇਰਾ ਮਨ ਅਚੇਤ ਨਾ ਹੁੰਦਾ ਤਾਂ ਤੁਸੀਂ ਪਿਆਰ ਨਾਲ ਸਮਝ ਕੇ ਫੇਰ ਤੁਸੀਂ ਮੈਨੂੰ ਪਿਆਰ ਨਾਲ ਸਮਝਾਉਂਦੇ ਤਾਂ ਸਮਝ ਜਾਂਦਾ ਕਿ ਅਸਲੀ ਰੂਪ ਤੁਹਾਡਾ ਕਿਹੜਾ ਹੈ। ਹੇ ਕ੍ਰਿਸ਼ਨ ਜੀ ਮਹਾਰਾਜ, ਤੁਸੀਂ ਮੇਰੇ ਤੇ ਬਹੁਤ ਕਿਰਪਾ ਕੀਤੀ ਹੈ, ਵਾਰ-ਵਾਰ ਤੁਸੀਂ ਮੈਨੂੰ ਬਹੁਤ ਸਮਝਾਇਆ ਹੈ। ਤਾਂ ਹੇ ਪ੍ਰਭੂ, ਤਾਂ ਮੈਨੂੰ ਤੁਸੀਂ ਆਪਦੇ ਇਹ ਜੋ ਦਰਸ਼ਨ ਹਨ ਇਹ ਦਿੰਦੇ ਰਹੋ ਤੇ ਮੈਨੂੰ ਇਹ ਸੰਸਾਰ ਛੱਡ ਕੇ ਹੁਣ ਮੈਨੂੰ ਜਾਣ ਦੀ ਆਗਿਆ ਦਿਓ। ਤਾਂ ਭੀਸ਼ਮ ਪਿਤਾ ਨੇ ਜਿੰਨੇ ਵੀ ਉੱਥੇ ਰਿਸ਼ੀਵਰ ਤੇ ਕ੍ਰਿਸ਼ਨ ਭਗਵਾਨ ਪਾਂਡਵ ਬੈਠੇ ਸੀ, ਸਭ ਤੋਂ ਇਹ ਆਗਿਆ ਲੈ ਕੇ ਤਾਂ ਉਹ ਇਸ ਲੋਕ ਤੋਂ ਜਾਂਦੇ ਹੋਏ ਧੀਰੇ ਧੀਰੇ ਕਰਕੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਤਾਂ ਉਹ ਪਰਲੋਕ ਨੂੰ ਚਲੇ ਗਏ। ਅੱਜ 10ਵੇਂ ਅਧਿਆਏ ਦਾ ਆਪਾਂ ਸਰਵਣ ਕੀਤਾ ਹੈ।
ਕੱਲ੍ਹ ਨੂੰ 11ਵੇਂ ਦਾ ਅੱਗੇ ਜਿਵੇਂ ਵੀ ਰਾਜਾ ਪਰੀਖਿਤ ਦਾ ਜਨਮ ਹੋਇਆ, ਯੁਧਿਸ਼ਠਿਰ ਨੇ ਕਿਵੇਂ ਇੱਥੇ ਰਾਜ ਕੀਤਾ, ਕ੍ਰਿਸ਼ਨ ਭਗਵਾਨ ਜੀ ਦਾ ਇੱਥੇ ਦਵਾਰਕਾ 'ਚ ਜਾਣਾ, ਉਹ ਸਾਰਾ ਅਗਲੇ ਭਾਗ ਦੇ ਵਿੱਚ ਦੱਸਿਆ ਜਾਊਗਾ। ਇੰਨੀ ਕੁ ਕਥਾ ਸਰਵਣ ਕਰਦੇ ਹੋਏ ਜੇ ਸਾਡੇ ਤੋਂ ਕੋਈ ਬੋਲਦੇ ਹੋਏ ਕੋਈ ਗਲਤੀ ਬਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਤੇ ਤੁਹਾਡਾ ਪਿਆਰ ਸਾਨੂੰ ਬਹੁਤ ਮਿਲ ਰਿਹਾ ਹੈ। ਕਿਰਪਾ ਕਰਕੇ ਹੋਰ ਵੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਸਾਡੀ ਐਵੇਂ ਹੀ ਪਿਆਰ ਦਿੰਦੇ ਰਹੋ, ਕਿਉਂਕਿ ਕਥਾ ਅਜੇ ਸਾਨੂੰ ਅਜੇ ਹੌਲੀ ਹੌਲੀ ਟਾਈਮ ਲੱਗ ਰਿਹਾ ਹੈ, ਸੁਣਾਉਣ ਦੇ ਵਿੱਚ ਵੀ ਸਮਾਂ ਲੱਗ ਰਿਹਾ ਹੈ। ਕੋਈ ਗੱਲ ਨਹੀਂ, ਜਿਹਦੇ ਵਿੱਚ ਮਨ ਦੇ ਵਿੱਚ ਕਈ ਚੀਜ਼ਾਂ ਭੁੱਲ ਵੀ ਜਾਂਦੇ ਹਾਂ। ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਕਮੈਂਟ ਵੀ ਦਿਓ, ਜਿਹੋ ਜਿਹੇ ਤੁਹਾਡੇ ਸੁਝਾਅ ਹਨ, ਸੁਝਾਅ ਵੀ ਸਾਨੂੰ ਦਿਓ। ਨਮੋ ਨਾਰਾਇਣ ਜੀ, ਨਮੋ ਨਾਰਾਇਣ।